ਦੋਸਤੋ, ਕੰਮਕਾਜ ਕਰਨ ਵਾਲੇ ਸਾਰੇ ਲੋਕ ਕਦੇ ਨਾ ਕਦੇ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਲੋਨ ਜ਼ਰੂਰ ਲੈਂਦੇ ਆ, ਪਰੰਤੂ ਇਹਨਾਂ ਵਿੱਚੋਂ ਕਾਫੀ ਸਾਰੇ ਲੋਕ ਅਜਿਹੇ ਵੀ ਹੁੰਦੇ ਆ ਜਿਹੜੇ ਇੱਕ ਦੋ ਵਾਰੀ ਲੋਨ ਤਾਂ ਲੈ ਲੈਂਦੇ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਫਿਰ ਲੋਨ ਮਿਲਣਾ ਬੰਦ ਹੋ ਜਾਂਦਾ ਹੈ ਜਾਂ ਫਿਰ ਬਹੁਤ ਮੁਸ਼ਕਿਲ ਆਉਣ ਲੱਗ ਜਾਂਦੀ ਹੈ। ਇਸ ਦੇ ਕਈ ਸਾਰੇ ਕਾਰਨ ਹੋ ਸਕਦੇ ਆ ਅਤੇ ਇਸ ਦੇ ਵਿੱਚੋਂ ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿ ਅਜਿਹੇ ਲੋਕਾਂ ਦੇ ਨਾਮ ਤੇ ਕਿਸੇ ਹੋਰ ਵਿਅਕਤੀ ਨੇ ਲੋਨ ਲੈ ਲਿਆ ਹੋਵੇ, ਜਿਸ ਨੂੰ ਆਪਾਂ ਫੇਕ ਲੋਨ ਕਹਿ ਸਕਦੇ ਹਾਂ। ਤਾਂ ਫਿਰ ਜੇਕਰ ਤੁਹਾਨੂੰ ਵੀ ਲੋਨ ਮਿਲਣ ਦੇ ਵਿੱਚ ਪਰੇਸ਼ਾਨੀ ਹੋਣ ਲੱਗ ਪਈ ਹੈ ਜਾਂ ਫਿਰ ਲੋਨ ਨਹੀਂ ਮਿਲ ਰਿਹਾ, ਜਾਂ ਫਿਰ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ ਕਿ ਕਿਤੇ ਤੁਹਾਡੇ ਨਾਮ ਦੇ ਉੱਪਰ ਕਿਸੇ ਹੋਰ ਵਿਅਕਤੀ ਨੇ ਤਾਂ ਨਹੀਂ ਲੋਨ ਲੈ ਰੱਖਿਆ, ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਲੋਨ ਨਾ ਮਿਲਣ ਦੇ ਕਈ ਸਾਰੇ ਕਾਰਨ ਹੋ ਸਕਦੇ ਹੈ। ਇਸ ਦੇ ਵਿੱਚੋਂ ਇੱਕ ਕਾਰਨ ਹੋ ਸਕਦਾ ਹੈ ਕਿ ਤੁਹਾਡਾ CIBIL score ਖਰਾਬ ਹੋ ਚੁੱਕਾ ਹੋਵੇ ਅਤੇ CIBIL score ਖਰਾਬ ਹੋਣ ਦੇ ਕਈ ਸਾਰੇ ਕਾਰਨਾਂ ਦੇ ਵਿੱਚੋਂ ਇੱਕ ਮੁੱਖ ਕਾਰਨ ਇਹ ਵੀ ਹੋ ਸਕਦਾ ਹੈ ਕਿ ਕਿਤੇ ਤੁਹਾਡੇ ਨਾਮ ਦੇ ਉੱਪਰ ਕਿਸੇ ਹੋਰ ਵਿਅਕਤੀ ਨੇ ਲੋਨ ਲੈ ਲਿੱਤਾ ਹੈ, ਜਿਸ ਨੂੰ ਆਪਾਂ ਫੇਕ ਲੋਨ ਕਹਿ ਰਹੇ ਹਾਂ। ਅਤੇ ਜ਼ਾਹਰ ਜਿਹੀ ਗੱਲ ਹੈ, ਜੇਕਰ ਕੋਈ ਫੇਕ ਲੋਨ ਲਵੇਗਾ, ਕਿਸੇ ਹੋਰ ਵਿਅਕਤੀ ਦੇ ਨਾਮ ਦੇ ਉੱਪਰ ਲਵੇਗਾ, ਤਾਂ ਉਸ ਦੀ ਮਨਸ਼ਾ ਇਹੀ ਹੋਵੇਗੀ ਕਿ ਉਸ ਦੇ ਵੱਲੋਂ ਲੋਨ ਵਾਪਸ ਨਹੀਂ ਕੀਤਾ ਜਾਣਾ। ਤਾਂ ਫਿਰ ਜੇਕਰ ਤੁਹਾਡੇ ਨਾਮ ਦੇ ਉੱਪਰ ਕਿਸੇ ਹੋਰ ਵਿਅਕਤੀ ਨੇ ਲੋਨ ਲੈ ਲਿੱਤਾ, ਤਾਂ ਫਿਰ ਉਸਨੇ ਲੋਨ ਵਾਪਸ ਨਹੀਂ ਕੀਤਾ ਹੋਵੇਗਾ, ਜਿਸ ਦੇ ਕਰਕੇ ਵੀ ਤੁਹਾਡਾ CIBIL score ਖਰਾਬ ਹੋ ਸਕਦਾ ਹੈ। ਤਾਂ ਫਿਰ ਅੱਗੇ ਚੱਲ ਕੇ ਆਪਾਂ ਇਸ ਵੀਡੀਓ ਦੇ ਵਿੱਚ ਦੇਖਾਂਗੇ ਕਿ ਕਿਸ ਤਰ੍ਹਾਂ ਆਪਾਂ ਚੈੱਕ ਕਰ ਸਕਦੇ ਹਾਂ ਕਿ ਸਾਡੇ ਨਾਮ ਦੇ ਉੱਪਰ ਕਿਸੇ ਵਿਅਕਤੀ ਨੇ ਫੇਕ ਲੋਨ ਤਾਂ ਨਹੀਂ ਲੈ ਰੱਖਿਆ। ਤਾਂ ਫਿਰ ਅੱਗੇ ਵਧਣ ਤੋਂ ਪਹਿਲਾਂ ਫਟਾਫਟ ਕਰ ਲਓ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ, ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਫਿਰ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਤਾਂ ਆਓ ਫਿਰ ਮੋਬਾਈਲ ਦੀ ਸਕਰੀਨ ਦੇ ਉੱਪਰ ਚੱਲ ਕੇ ਆਪਾਂ ਚੈੱਕ ਕਰਦੇ ਹਾਂ ਕਿ ਸਾਡੇ ਨਾਮ ਦੇ ਉੱਪਰ ਕਿਸੇ ਵਿਅਕਤੀ ਨੇ ਫੇਕ ਲੋਨ ਤਾਂ ਨਹੀਂ ਲੈ ਰੱਖਿਆ। ਤੁਹਾਡੇ ਨਾਮ ਦੇ ਉੱਪਰ ਕਿੰਨੇ ਲੋਨ ਚੱਲ ਰਹੇ ਹੈ, ਇਸ ਨੂੰ ਪਤਾ ਕਰਨ ਦੇ ਕਈ ਤਰੀਕੇ ਹੁੰਦੇ ਆ। ਸਭ ਤੋਂ ਸੌਖੇ ਤਰੀਕੇ ਦੇ ਬਾਰੇ ਵਿੱਚ ਮੈਂ ਤੁਹਾਨੂੰ ਦੱਸਾਂਗਾ। ਤੁਸੀਂ ਆਪਣੇ ਮੋਬਾਈਲ ਦੇ ਮਾਧਿਅਮ ਦੇ ਨਾਲ ਇਹ ਪਤਾ ਕਰ ਸਕਦੇ ਹੋ। ਤੁਹਾਡੇ ਮੋਬਾਈਲ ਦੇ ਵਿੱਚ Google Pay ਜਾਂ PhonePe application ਹੋਵੇਗੀ। ਇਹਨਾਂ ਐਪਲੀਕੇਸ਼ਨਾਂ ਦੇ ਮਾਧਿਅਮ ਦੇ ਨਾਲ ਵੀ ਤੁਸੀਂ ਪਤਾ ਕਰ ਸਕਦੇ ਹੋ ਕਿ ਤੁਹਾਡੇ ਨਾਮ ਦੇ ਉੱਪਰ ਕਿਹੜੇ-ਕਿਹੜੇ ਲੋਨ ਚੱਲ ਰਹੇ ਆ ਅਤੇ ਕਿਹੜੇ-ਕਿਹੜੇ ਲੋਨ ਪਹਿਲਾਂ ਮੌਜੂਦ ਸੀ। ਤਾਂ ਫਿਰ ਸਭ ਤੋਂ ਪਹਿਲਾਂ ਆਪਾਂ PhonePe ਵਾਲੀ ਐਪਲੀਕੇਸ਼ਨ ਦੇ ਵਿੱਚ ਚੱਲਦੇ ਹਾਂ। ਇਸ ਐਪਲੀਕੇਸ਼ਨ ਦੇ ਵਿੱਚ ਤੁਸੀਂ ਦੇਖੋਗੇ, ਇਹਨਾਂ ਆਪਸ਼ਨਾਂ ਦੇ ਵਿੱਚ ਇੱਕ ਲੋਨਸ ਵਾਲੀ ਆਪਸ਼ਨ ਮੌਜੂਦ ਹੈ, ਜਿਸ ਦੇ ਵਿੱਚ ਵੱਖ-ਵੱਖ ਲੋਨ ਦਾ ਵੇਰਵਾ ਦਿੱਤਾ ਹੋਇਆ। ਇਸ ਦੇ ਵਿੱਚ ਕ੍ਰੈਡਿਟ ਸਕੋਰ ਵਾਲੀ ਵੀ ਆਪਸ਼ਨ ਮੌਜੂਦ ਹੈ। ਆਪਾਂ ਕ੍ਰੈਡਿਟ ਸਕੋਰ ਦੇ ਵਿੱਚ ਜਾ ਕੇ ਇਸ ਚੀਜ਼ ਨੂੰ ਚੈੱਕ ਕਰ ਸਕਦੇ ਹਾਂ। ਹੁਣ ਕ੍ਰੈਡਿਟ ਸਕੋਰ ਜਦੋਂ ਤੁਸੀਂ ਵਿੱਚ ਜਾਓਗੇ ਤਾਂ ਸਭ ਤੋਂ ਪਹਿਲਾਂ ਤੁਹਾਡਾ ਕ੍ਰੈਡਿਟ ਸਕੋਰ ਤੁਹਾਨੂੰ ਨਜ਼ਰ ਆਵੇਗਾ। ਤਾਂ ਤੁਸੀਂ ਇਹਨਾਂ ਆਪਸ਼ਨਾਂ ਨੂੰ ਉੱਪਰ ਲਿਜਾ ਕੇ ਐਕਟਿਵ ਅਕਾਊਂਟ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰਨਾ ਹੈ। ਐਕਟਿਵ ਅਕਾਊਂਟ ਦੇ ਸਾਹਮਣੇ ਲਿਖਿਆ ਹੋਇਆ ਵਿਊ ਆਲ, ਇੱਥੇ ਸਾਨੂੰ ਸਾਰਾ ਪਤਾ ਲੱਗ ਸਕਦਾ ਹੈ। ਆਪਾਂ ਵਿਊ ਆਲ ਦੇ ਉੱਪਰ ਚੱਲਦੇ ਹਾਂ ਤਾਂ ਇੱਥੇ ਤੁਹਾਨੂੰ ਤੁਹਾਡੇ ਨਾਮ ਦੇ ਉੱਪਰ ਜਿੰਨੇ ਵੀ ਐਕਟਿਵ ਅਕਾਊਂਟ ਹੈ ਅਤੇ ਜਿੰਨੇ ਵੀ ਕਲੋਜ਼ਡ ਅਕਾਊਂਟ ਹੈ, ਸਾਰੇ ਨਜ਼ਰ ਆ ਜਾਣਗੇ। ਸੋ ਉੱਪਰ ਐਕਟਿਵ ਅਕਾਊਂਟ ਨਜ਼ਰ ਆ ਰਹੇ ਨੇ, ਹੇਠਾਂ ਕਲੋਜ਼ਡ ਅਕਾਊਂਟ ਨਜ਼ਰ ਆ ਰਹੇ ਨੇ। ਕਲੋਜ਼ਡ ਅਕਾਊਂਟ ਦਾ ਮਤਲਬ ਹੈ ਕਿ ਤੁਹਾਡੇ ਨਾਮ ਦੇ ਉੱਪਰ ਪਹਿਲਾਂ ਕੋਈ ਅਕਾਊਂਟ ਸੀ, ਲੋਨ ਸੀਗਾ, ਲੋਨ ਦਾ ਅਕਾਊਂਟ ਸੀਗਾ ਅਤੇ ਉਹ ਅਕਾਊਂਟ ਹੁਣ ਬੰਦ ਹੋ ਚੁੱਕਾ ਹੈ। ਸੋ ਐਕਟਿਵ ਅਕਾਊਂਟ ਦਾ ਮਤਲਬ ਹੈ ਕਿ ਤੁਹਾਡੇ ਨਾਮ ਦੇ ਉੱਪਰ ਇਸ ਵਕਤ ਮੌਜੂਦਾ ਸਮੇਂ ਦੇ ਵਿੱਚ ਲੋਨ ਚੱਲ ਰਹੇ ਨੇ।
ਜਾਂ ਕੋਈ ਕ੍ਰੈਡਿਟ ਕਾਰਡ ਚੱਲ ਰਿਹਾ ਹੈ। ਤਾਂ ਫਿਰ ਇਹਨਾਂ ਦੇ ਵਿੱਚ, ਇਸ ਲਿਸਟ ਦੇ ਵਿੱਚ ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ। ਜੇਕਰ ਕੋਈ ਅਜਿਹਾ ਅਕਾਊਂਟ ਜਾਂ ਫਿਰ ਅਜਿਹਾ ਲੋਨ ਮੌਜੂਦ ਹੈ ਜੋ ਤੁਸੀਂ ਨਹੀਂ ਲਿਆ ਹੋਇਆ, ਤਾਂ ਫਿਰ ਤੁਸੀਂ ਉਸ ਨੂੰ ਸੰਬੰਧਿਤ ਬੈਂਕ ਦੇ ਵਿੱਚ ਜਾ ਕੇ ਬੰਦ ਕਰਵਾ ਸਕਦੇ ਹੋ। ਸੋ ਇਸ ਤਰ੍ਹਾਂ ਤੁਸੀਂ ਆਪਣੇ ਨਾਮ ਦੇ ਉੱਪਰ ਚੱਲ ਰਹੇ ਲੋਨ ਦੇ ਬਾਰੇ ਵਿੱਚ ਪਤਾ ਕਰ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਗੂਗਲ ਪੇ ਦੀ ਵਾਲੀ ਐਪਲੀਕੇਸ਼ਨ ਦੇ ਵਿੱਚ ਜਾ ਕੇ ਵੀ ਇਸ ਚੀਜ਼ ਨੂੰ ਦੇਖ ਸਕਦੇ ਹੋ। ਗੂਗਲ ਪੇ ਦੇ ਵਿੱਚ ਵੀ check your CIBIL scores for free ਵਾਲੀ ਆਪਸ਼ਨ ਦੇ ਉੱਪਰ ਜਾ ਕੇ ਤੁਸੀਂ ਐਸੇ ਤਰ੍ਹਾਂ ਆਪਣੇ ਨਾਮ ਦੇ ਉੱਪਰ ਐਕਟਿਵ ਅਕਾਊਂਟ ਅਤੇ ਕਲੋਜ਼ਡ ਅਕਾਊਂਟ ਦਾ ਵੇਰਵਾ ਦੇਖ ਕੇ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਨਾਮ ਦੇ ਉੱਪਰ ਕੋਈ ਫੇਕ ਲੋਨ ਤਾਂ ਨਹੀਂ ਚੱਲ ਰਿਹਾ। ਤਾਂ ਫਿਰ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ। ਜਾਣਕਾਰ ਬਣੋ, ਜਾਗਰੂਕ ਹੋਵੋ, ਬਾਈ ਜੀ ਪੰਜਾਬੀ ਨੂੰ ਦੇਖਦੇ ਰਹੋ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।